ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਤੁਸੀਂ ਦੇਖ ਹੀ ਰਹੇ ਹੋ, ਅਸੀਂ ਇਸ ਸਮੇਂ ਰਾਜਪੁਰੇ ਕਾਕੇ ਢਾਬੇ ਤੇ ਅਸੀਂ ਖੜੇ ਹੋਏ ਹਾਂ। ਪਿੱਛੇ ਕਾਕਾ ਸ਼ੁੱਧ ਵੈਸ਼ਨੂ ਢਾਬਾ ਹੈ ਤੇ ਅਸੀਂ ਜਾ ਰਹੇ ਸੀ, ਗਿਆਨੀ ਪਿੰਦਰਪਾਲ ਸਿੰਘ ਜੀ ਦੀ ਮਾਤਾ ਜੀ ਦਾ ਭੋਗ ਹੈ ਅੱਜ, ਤੇ ਅਸੀਂ ਵੇਖ ਰਹੇ ਹਾਂ ਵੀ ਇਸ ਸਮੇਂ ਆਹ ਆਹ ਬੰਦੀ ਸਿੰਘਾਂ ਦਾ ਲਾਇਆ ਹੋਇਆ ਟਰੈਕਟਰ ਤੇ। ਸੋ ਬੰਦੀ ਸਿੰਘਾਂ ਦੀ ਗੱਲ ਵੀ ਉਸ ਟਰੈਕਟਰ ਦੇ ਉੱਪਰ ਪੋਸਟਰ ਜਿਹੜੇ ਲੱਗੇ ਹੋਏ ਨੇ। ਤੇ ਦਿੱਲੀ ਮੇਰੇ ਖਿਆਲ 'ਚ ਕਿੰਨਾ ਸਮਾਂ ਹੋ ਗਿਆ, ਅੱਧਾ ਪੌਣਾ ਘੰਟਾ ਹੋ ਗਿਆ ਆਪਾਂ ਨੂੰ, ਘੰਟੇ ਤੋਂ ਉੱਪਰ।
ਘੰਟੇ ਤੋਂ ਉੱਪਰ ਹੋ ਗਿਆ ਬਾਈ, ਡੇਢ ਘੰਟਾ ਹੋ ਗਿਆ।
ਤੇ ਟਰਾਲੀ ਇੱਕ ਵੀ ਟਰਾਲੀ ਜਿਹੜੀ ਆ ਕੋਈ ਮਤਲਬ ਮਿਸ ਨਹੀਂ ਹੋਈ, ਮਤਲਬ ਹਾਂ ਦਸ ਦਸ ਮੀਟਰ ਦੀ ਵਿੱਥ ਤੇ ਟਰਾਲੀਆਂ ਜਿਹੜੀਆਂ ਨੇ ਲਗਾਤਾਰ ਜਿਹੜੀਆਂ ਜਾ ਰਹੀਆਂ।
ਨਹੀਂ ਮਿਸ ਹੋਈ ਜੀ।
ਮੈਂ ਵੀਰ ਨੂੰ ਕਹਾਂਗਾ ਉਧਰ ਉਧਰ ਕੈਮਰਾ ਰੱਖੋ। ਪਰ ਇਹਦੇ 'ਚ ਇੱਕ ਗੱਲ ਜਿਹੜੀ ਆ ਵੇਖਣ ਦੇ ਵਿੱਚ ਵੇਖਣ ਦੇ ਵਿੱਚ ਆ ਰਹੀ ਆ ਵੀ ਬਹੁਤ ਗਿਣਤੀ ਦੇ ਵਿੱਚ ਜੋ ਰਿਐਲਿਟੀ ਆ, ਮਤਲਬ ਜ਼ਿਆਦਾ ਜਿਹੜੀ ਇਸ ਸਮੇਂ ਟਰਾਲੀਆਂ ਦੀ ਜਿਹੜੀ ਗਿਣਤੀ ਆ ਉਹ ਮਾਝੇ ਵਾਲਿਆਂ ਦੀ ਹੈ।
ਹਾਂਜੀ, ਮਾਝੇ ਵਾਲਿਆਂ ਦੀ, ਮਾਝੇ ਮਾਝੇ
ਮਾਝੇ ਵਾਲਿਆਂ ਦੀ ਇਸ ਵਾਰ ਗੁਰਦਾਸਪੁਰ ਤੇ ਅੰਮ੍ਰਿਤਸਰ ਇਲਾਕੇ ਦੀ ਜਿਹੜੀ ਫੌਜ ਹੈ ਉਹ ਇਸ ਵੇਲੇ ਜਿਵੇਂ ਪੰਜਾਬੀ 'ਚ ਕਹਿ ਦਈਏ ਵੀ ਮਝੈਲ, ਮਾਝੇ ਦੇ ਮਝੈਲ ਜਿਹੜੇ ਨੇ ਇਸ ਵਾਰ ਜਦੋਂ ਆ ਦਿੱਲੀ ਨੂੰ ਹੁਣ ਕੂਚ ਕਰ ਰਹੇ ਨੇ ਤੇ ਮਾਝੇ ਦੀ ਫੌਜ ਜਿਹੜੀ ਜ਼ਿਆਦਾ ਹੈ, ਮਤਲਬ ਉਧਰ ਦੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹ ਜ਼ਿਆਦਾ ਨੇ। ਤੇ ਲਗਾਤਾਰ ਮੇਰੇ ਖਿਆਲ 'ਚ ਸਵੇਰ ਦਾ ਸੱਤ ਅੱਠ ਵਜੇ ਦਾ ਕਾਫਲਾ ਸ਼ੁਰੂ ਹੋਇਆ,
ਅੱਠ ਵਜੇ ਦਾ ਅੱਠ ਵਜੇ ਦਾ ਹੋਇਆ।
ਅੱਠ ਵਜੇ ਦਾ ਸ਼ੁਰੂ ਹੋਇਆ ਤੇ ਲਗਾਤਾਰ ਕਾਫਲਾ ਜਿਹੜਾ ਹੈ ਇਹ ਜਾ ਰਿਹਾ। ਤੇ ਵੀਰ ਭਰਾ ਦੇਖੋ ਅੰਦਰ ਵੀ ਬੈਠੇ ਨੇ, ਵਿੱਚ ਵੀ ਬੈਠੇ ਨੇ ਵੀਰ ਜਿਹੜੇ ਨੇ, ਬਜ਼ੁਰਗ ਜਿਹੜੇ ਨੇ ਵਿੱਚ ਵੀ ਬੈਠੇ ਹੋਏ ਨੇ। ਤੇ ਲਗਾਤਾਰ ਜਿਹੜਾ ਹੈ ਕਿਸਾਨ ਜਥੇਬੰਦੀਆਂ ਜਿਹੜੇ ਸਿੰਘ ਨੇ, ਸੰਗਤ ਜਿਹੜੀ ਆ ਉਹ ਜਾ ਰਹੀ ਹੈ। ਬਾਬਾ ਸੋਹਣ ਸਿੰਘ ਜੀ ਭਕਨਾ ਤੇ ਉਹਨਾਂ ਦੇ ਪਿੰਡ ਤੋਂ ਗੁਰਦਾਸਪੁਰ ਤੋਂ ਜਿਹੜੀਆਂ ਫੌਜਾਂ ਨੇ ਤੇ ਅੰਮ੍ਰਿਤਸਰ ਤੋਂ ਜਿਹੜੇ ਜਾ ਰਹੇ ਨੇ। ਤੇ ਕੀ ਸੋਚਦੇ ਹੋ ਤੁਸੀਂ, ਕੀ ਕਹੋਗੇ ਇਹਦੇ ਬਾਰੇ, ਮਤਲਬ ਕੀ ਲੱਗਦਾ ਤੁਹਾਨੂੰ, ਕੀ ਕਹੋਗੇ ਇਸ ਵਾਰ ਦੀ ਜਿਹੜੀ ਜਥੇਬੰਦੀ ਜਾ ਰਹੀ?
ਬਹੁਤ ਵਧੀਆ ਉਪਰਾਲਾ ਜੀ, ਕਿਸਾਨਾਂ ਦੀਆਂ ਮੁੱਖ ਮੰਗਾਂ ਜਿਹੜੀਆਂ ਨੇ ਉਹ ਪੂਰੀਆਂ ਹੋਣੀਆਂ ਚਾਹੀਦੀਆਂ ਨੇ।
ਪਰ ਇੱਕ ਗੱਲ ਨਾ ਦੁੱਖ ਵਾਲੀ ਗੱਲ ਪਤਾ ਕੀ ਹੈ, ਜਦੋਂ ਅਸੀਂ ਡੇਢ ਸਾਲ ਪਹਿਲਾਂ ਬੈਠੇ ਰਹੇ ਹਾਂ, ਸੋਚਣ ਵਾਲੀ ਗੱਲ ਹੈ, ਉਦੋਂ ਐਮਐਸਪੀ ਦੀ ਗੱਲ ਕਿੱਥੇ ਸੀ?
ਸੋਚਣ ਵਾਲੀ ਉਦੋਂ ਜੀ ਬਸ ਤਿੰਨ ਕਾਨੂੰਨ ਵਾਪਸ ਲੈ ਕੇ ਆ ਗਏ, ਐਮਐਸਪੀ ਦੀ ਗੱਲ ਕਿਸੇ ਨੇ ਗੌਰੀ ਨਹੀਂ।
ਚੌਦਾਂ ਮੀਟਿੰਗਾਂ ਹੋਈਆਂ ਸੀ ਤੇ ਚੌਦਾਂ ਮੀਟਿੰਗਾਂ ਦੇ ਵਿੱਚ ਚੜੂਨੀ ਕਹਿੰਦਾ ਕੋਈ ਐਮਐਸਪੀ ਦੀ ਗੱਲ ਨਹੀਂ ਹੋਈ। ਚੜੂਨੀ ਨੂੰ ਹੁਣ ਯਾਦ ਆਇਆ, ਮਤਲਬ
ਚੜੂਨੀ ਨੂੰ ਵੀ ਹੁਣ ਹੀ ਯਾਦ ਆਇਆ, ਹੁਣ ਯਾਦ ਆਇਆ।
ਹੁਣ ਯਾਦ ਆਇਆ, ਦੱਸਣਾ ਇਹ ਗੱਲ ਹੈ, ਚੌਦਾਂ ਮੀਟਿੰਗਾਂ ਕਹਿੰਦੇ ਹੈ ਨਾ, ਹੁਣ ਨਾਲ ਵੀ ਨਹੀਂ ਕੋਈ।
ਪਹਿਲਾਂ ਕਿੱਥੇ ਸੀਗਾ? ਪਹਿਲਾਂ ਬੋਲਿਆ ਹੀ ਨਹੀਂ ਹੈਗਾ ਕੋਈ ਵੀ, ਹੁਣ ਨਾਲ ਵੀ ਨਹੀਂ ਕੋਈ ਤੁਰਦਾ ਪਿਆ।
ਚਲੋ ਤੇ ਚਲੋ ਗੁਰੂ ਸਾਹਿਬ ਕਿਰਪਾ ਕਰਨ। ਤੇ ਅਸੀਂ ਹੁਣ ਚੱਲੇ ਸੀ, ਵੈਸੇ ਲੁਧਿਆਣੇ ਨੂੰ ਜਾ ਰਹੇ ਸੀਗੇ ਤੇ ਲੁਧਿਆਣੇ ਨੂੰ ਚੱਲੇ ਸੀਗੇ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਚਲੋ ਸਾਡੀ ਜਿੰਨੀ ਕੁ ਸੇਵਾ ਹੈ ਅੱਗੇ ਸਵੇਰ ਤੋਂ ਚਾਹ ਦੇ ਲੰਗਰ ਜਿਹੜੇ ਨੇ ਸ਼ੰਭੂ ਜਿਹੜੇ ਨੇ ਸ਼ੁਰੂ ਹੋ ਗਏ ਨੇ। ਤੇ ਚਾਹ ਦੇ ਲੰਗਰ ਜਿਹੜੇ ਨੇ ਸ਼ੰਭੂ ਸਵੇਰ ਦੇ ਸਾਡੇ ਟੀਮ ਵੱਲੋਂ, ਸਾਡੇ ਵੀਰਾਂ ਭੈਣਾਂ ਭਰਾਵਾਂ ਵੱਲੋਂ ਜਿਹੜੇ ਸਵੇਰ ਤੋਂ ਅਸੀਂ ਸ਼ੁਰੂ ਕਰ ਦਿੱਤੇ ਨੇ। ਤੇ ਬਾਕੀ ਜੇ ਮੋਰਚਾ ਅੱਜ ਜੇ ਮੋਰਚਾ ਅੱਜ ਸ਼ੰਭੂ ਰੁਕਦਾ ਤੇ ਜੋ ਵੀ ਪ੍ਰਸ਼ਾਦੇ ਪਾਣੀ ਦੀ ਸੇਵਾ ਜਿਹੜੀ ਆ ਅਸੀਂ ਕਰਾਂਗੇ। ਤੇ ਤੇ ਗੁਰੂ ਸਾਹਿਬ ਕਿਰਪਾ ਕਰਨ, ਵੀਰ ਸਾਰੇ ਜਿਹੜੇ ਨੇ ਜੋਸ਼ ਵਿੱਚ ਨੇ। ਤੇ ਅਸੀਂ ਵੀ ਸੋਚਿਆ ਵੀ ਚਾਹ ਜਿਹੜੀ ਹੈ, ਚਾਹ ਵੈਸੇ ਮੇਰੇ ਰੰਗ ਵਰਗੀ ਬਣਾਇਆ ਕਰੋ।
ਵਾਹ।
ਹਾਂ, ਤੇ ਅਸੀਂ ਵੀ ਸੋਚਿਆ ਵੀ ਚਾਹ ਜਿਹੜਾ ਘੁੱਟ ਘੁੱਟ ਚਾਹ ਦਾ ਜਿਹੜਾ ਹੈ ਅਸੀਂ ਪੀ ਲਈਏ। ਤੇ ਇੱਥੋਂ ਲਗਾਤਾਰ ਕਿਸਾਨ ਵੀਰ ਭਰਾ ਜਿਹੜੇ ਨੇ, ਲਗਾਤਾਰ ਤੁਸੀਂ ਦੇਖ ਰਹੇ ਹੋ, ਲਗਾਤਾਰ ਵੀਰ ਭਰਾ ਜਿਹੜੇ ਨੇ ਆਪਣਾ ਜਾ ਰਹੇ ਨੇ। ਮਤਲਬ ਮਾਝੇ ਦੀਆਂ ਗੱਡੀਆਂ ਜਿਹੜੀਆਂ ਨੇ ਉਹ ਜ਼ਿਆਦਾ ਨੇ, ਮਾਝੇ ਵੱਲ ਦੀਆਂ ਗੱਡੀਆਂ ਜਿਹੜੀਆਂ ਨੇ ਉਹ ਜ਼ਿਆਦਾ ਨੇ। ਤੇ ਗੁਰੂ ਸਾਹਿਬ ਕਿਰਪਾ ਕਰਨ। ਤੇ ਹਾਈ ਪਿਆਰ ਪਿਆਰ ਹੈ, ਸੰਗਤ ਦਾ ਪਿਆਰ ਹੈ।
ਬਾਬਾ ਜੀ ਦਾ ਸਲੂਟਾਂ ਵੱਜਦੀਆਂ ਸਾਲਾ ਕੋਈ ਟਰੈਕਟਰ ਐਸਾ ਨਹੀਂ ਗਾ ਜਿਹੜਾ
ਹਾਂ ਬਾਬਾ ਜੀ, ਇਹੀ ਖੱਟਿਆ, ਇਹੀ ਖੱਟਿਆ, ਹੋਰ ਕੁਛ ਨਹੀਂ ਖੱਟਿਆ,
ਇਹੀ ਘਟਿਆ, ਇਹੀ ਘਟਿਆ, ਸਹੀ ਗੱਲ।
ਉਹ ਬਹੁਤ ਕੁਝ ਖੱਟ ਲਿਆ।
ਆਹ ਹੀ ਖੱਟਿਆ, ਇਹੀ ਬਹੁਤ ਕੁਛ ਹੈ, ਇਹੀ ਬਹੁਤ ਕੁਛ ਹੈ, ਬਹੁਤ ਕੁਛ ਹੈ।
ਇਹ ਕਿਤੇ ਮਠਿਆਈ ਕਿਤੇ ਮਿਲਦੀ ਆ।
ਹਾਂ,
ਉਹ ਦੇਖੋ।
ਵਾਹਿਗੁਰੂ ਜੀ ਕਾ ਖਾਲਸਾ ਫਤਿਹ। ਬਾਬਾ ਜੀ, ਕੀ ਹਾਲ ਚਾਲ? ਠੀਕ ਠਾਕ ਹੋ? ਜਾ ਰਹੇ ਹੋ ਦਿੱਲੀ? ਨਾਲ ਜਾ ਰਹੇ ਹੋ? ਕਿੱਥੋਂ ਆਏ ਆਪ ਜੀ, ਕਿੱਥੋਂ ਆਏ?
ਅਸੀਂ ਪਟਿਆਲੇ ਤੋਂ ਜੀ।
ਪਟਿਆਲੇ ਤੋਂ ਆਏ। ਸੋ ਗੁਰੂ ਸਾਹਿਬ, ਅੱਛਾ ਛਕੋ, ਚਾਹ ਛਕੋ ਬਾਬਾ ਜੀ। ਤੇ ਲਗਾਤਾਰ ਜਿਹੜੀਆਂ ਸੰਗਤਾਂ ਨੇ ਜਾ ਰਹੀਆਂ ਨੇ, ਸੋ ਤੁਹਾਨੂੰ ਅਸੀਂ ਇਹ ਰਾਜਪੁਰੇ ਤੋਂ ਅਸੀਂ ਕਾਕੇ ਸ਼ੁੱਧ ਵੈਸ਼ਨੂ ਢਾਬੇ ਤੇ ਖੜੇ ਹਾਂ। ਔਰ ਇਹ ਉਹ ਭਰਾ ਨੇ ਜਿੱਥੇ ਵੀ ਦਰਬਾਰ ਸਾਹਿਬ ਦੇ ਰਾਗੀ ਢਾਡੀ ਪ੍ਰਚਾਰਕ ਕਥਾਵਾਚਕ ਅੰਮ੍ਰਿਤਧਾਰੀ ਸਿੰਘ ਸਾਰੇ ਜਿਹੜੇ ਨੇ, ਸਾਰੇ ਜਿਹੜੇ ਨੇ ਇੱਥੇ ਰੁਕਦੇ ਨੇ ਤੇ ਬੜਾ ਪਿਆਰ ਇਹਨਾਂ ਵੀਰਾਂ ਤੋਂ ਸਾਨੂੰ ਮਿਲਦਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।